ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚਿਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਹਰਜਾਪ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਵੀਡੀਓ ਅੱਜ ਬਣਾਉਣ ਜਾ ਰਹੇ ਹਾਂ। ਇੱਕ ਇਸੇ ਮੱਝ ਦੀ ਦੋਸਤੋ ਧੀ ਆ ਪਿਛਲੇ ਸੂਬੇ ਦੀ, ਇਹ ਵੀ ਤੁਹਾਨੂੰ ਦਿਖਾ ਦਾਂਗੇ। ਸਾਲਕ ਦੀ ਇਹ ਕੱਟੀ ਆ, ਇਹ ਵੀ ਕੱਟੀ ਵੀਰ ਸੇਲ ਕਰਦਾ ਪਿਆ, ਠੀਕ ਹੈ ਜੀ। ਇਹ ਵੀ ਕਿਸੇ ਵੀਰ ਨੇ ਖਰੀਦਣੀ ਆ ਤੇ ਮਦਰ ਦਾ ਮਿਲਕ ਜਿਹੜਾ ਤੁਹਾਨੂੰ ਆਪਾਂ ਦੱਸਾਂਗੇ, ਜਿੰਨੀ ਵੀ ਡਿਟੇਲ ਦਵਾਂਗੇ ਇਸ ਮੱਝ ਦੇ ਬਿਲਕੁਲ ਪਿਛਲੇ ਸੂਬਿਆਂ ਦੀ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਸੋ ਚੰਗੇ ਮਦਰ ਮਿਲਕ ਰਿਕਾਰਡ ਵਾਲੀ ਦੋਸਤੋ ਇਸ ਦੀ ਮਦਰ ਆ, ਮਦਰ ਵੀ ਬਿਲਕੁਲ ਨਾਲ ਆ, ਤੁਸੀਂ ਦੇਖ ਲਵੋਗੇ। ਇਹ ਸੇਲ ਦੇ ਲਈ ਇਹ ਤਾਂ ਅਵੇਲੇਬਲ ਹੀ ਆ, ਬਾਕੀ ਜਿਹੜੀ ਇਹਦੀ ਕੱਟੀ ਆ, ਠੀਕ ਆ ਜੀ, ਉਹ ਵੀ ਵੀਰ ਸੇਲ ਕਰਦਾ ਪਿਆ। ਇੱਕ ਸਾਹੀਵਾਲ ਅੰਗ ਦੇ ਵਿੱਚ ਦੋਸਤੋ ਜਿਹੜੀ ਤੁਸੀਂ ਇਹ ਵੈੜ ਦੇਖ ਰਹੇ ਜੀ, ਇਹ ਵਿਕਾਊ ਆ। ਇੱਕ ਵੱਛੀ ਆ ਜਰਸੀ ਬਰੀਡ ਦੇ ਵਿੱਚ, ਇਸ ਦੀ ਮਦਰ ਦਾ ਮਿਲਕ ਰਿਕਾਰਡ ਵੀ ਕਾਫੀ ਚੰਗਾ ਦੱਸ ਰਿਹਾ ਵੀਰ। ਤੇ ਬਾਕੀ ਪੂਰੀ ਡਿਟੇਲ ਦੇ ਲਈ ਆਪਾਂ ਉਹਨਾਂ ਦੇ ਕੋਲ ਚੱਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਬਾਕੀ ਤਰਨਤਾਰਨ ਸਾਹਿਬ ਤੋਂ ਦੋਸਤੋ ਥੋੜੀ ਦੂਰੀ ਆ ਪਿੰਡ ਚੰਬਲ ਦੀ। ਜਦੋਂ ਹਰੀਕੇ ਪੱਤਨ ਤੋਂ ਆਪਾਂ ਆਉਣੇ ਆ ਤੇ ਸਰਹਾਲੀ ਨੌਸ਼ਹਿਰੇ ਪੰਨੂਆਂ ਤੋਂ ਅਗਲੇ ਪਾਸੇ ਟੋਲ ਪਲਾਜ਼ਾ, ਟੋਲ ਪਲਾਜ਼ੇ ਤੋਂ ਦੋਸਤੋ ਇੱਕ ਪਹਿਲਾਂ ਇੱਕ ਗੇਟ ਬਣਿਆ ਹੈਗਾ ਸੜਕ ਦੇ ਉੱਪਰ ਪਿੰਡ ਚੰਬਲ ਨੂੰ ਆਉਂਦਾ, ਤੇ ਲਹਿੰਦੇ ਪਾਸੇ ਵੱਲ ਪਿੰਡ ਆ, ਕੋਈ ਕਿਲੋਮੀਟਰ ਦੀ ਦੂਰੀ ਆ ਮੇਨ ਨੈਸ਼ਨਲ ਬਠਿੰਡਾ ਅੰਮ੍ਰਿਤਸਰ ਹਾਈਵੇ ਤੋਂ। ਆਓ ਕਰਦੇ ਹਾਂ ਗੱਲਬਾਤ ਵੀਰ ਹਰਜਾਪ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਜਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੇ?
ਵਧੀਆ ਸਰ।
ਆਪਣੇ ਘਰ ਦੇ ਘਰੇਲੂ ਪਸ਼ੂ ਆ, ਕਿਸੇ ਰਕਮ ਦਾ ਇੱਕ ਤਾਂ ਹੁੰਦਾ ਵੀ ਚਲੋ ਵਪਾਰੀ ਵੀਰਾਂ ਦੀ ਆਪਾਂ ਵੀ ਕਾਫੀ ਵੀਡੀਓ ਪਾਈ ਦੀ ਆ, ਤੇ ਇਹ ਆਪਣੇ ਘਰ ਦੇ ਘਰੇਲੂ ਘਰੇ ਸਾਂਭੇ ਹੋਏ ਪਸ਼ੂ ਆ।
ਹਾਂਜੀ ਹਾਂਜੀ। ਨਹੀਂ ਨਹੀਂ ਜੀ ਨਹੀਂ, ਕਰਦੇ ਆ ਜੀ, ਕਰਦੇ।
ਤੇ ਅੱਜ ਆਪਾਂ ਜਿਹੜੇ ਵੀਰੇ ਸੇਲ ਕਰਦੇ ਪਏ ਆ ਉਹ ਟੋਟਲ ਚਾਰ ਨਾਗ ਆ, ਇੱਕ ਦੋ ਤਾਂ ਵੱਡੇ ਪਸ਼ੂ ਆ ਤੇ ਦੋ ਹੀ ਛੋਟੇ ਆ,
ਹਾਂਜੀ, ਚਾਰ ਨਗ ਆ ਜੀ।
ਚਾਰ ਨਾਗ ਆ।
ਹਾਂਜੀ।
ਇੱਕ ਤੁਸੀਂ ਦੱਸ ਰਹੇ ਸੀ ਮੱਝ ਆਪਣੇ ਕੋਲ ਬਹੁਤ ਖੂਬਸੂਰਤ ਆ ਵੀ ਉਧਰ ਵਾਲੀ ਸਾਈਡ ਦੀ, ਹਰਿਆਣੇ ਵਾਲੀ ਸਾਈਡ ਦੀ।
ਇਹ ਮੱਝ ਵੀਰ ਜੀ ਪਰ ਲਿਆਂਦੀ ਸੀ ਤੇ ਪੰਦਰਾਂ ਸੋਲਾਂ ਦੁੱਧ ਕੱਢਦੀ ਰਹੀ ਏ।
ਹਾਂਜੀ, ਪੰਦਰਾਂ ਸੋਲਾਂ ਲੀਟਰ ਜੀ।
ਬਾਕੀ ਬਹੁਤ ਮਿੱਠੀ ਮੱਝ ਆ ਤੇ ਕੋਈ ਵੀ ਲਾਹਮੇ ਵਾਲੀ ਗੱਲ ਨਹੀਂ ਕਿ ਵੀ ਗਲਤ ਚੀਜ਼ ਆ। ਤੇ ਯਾਰ ਕੀ ਥੋੜਾ ਪਸ਼ੂ ਜ਼ਿਆਦਾ ਕੁਝ ਕਾਰਨ ਕਰਕੇ ਮੈਨੂੰ ਵੇਚਣੀ ਪੈਣ ਡਈ ਜਿਹੜੀ।
ਠੀਕ ਹੈ ਜੀ,
ਬਾਕੀ ਪਹਿਲਾਂ ਆਲਰੇਡੀ ਮੇਰਾ ਮੱਝ ਦੇ ਕੰਮ ਕਰਨ ਦਾ ਇਰਾਦਾ ਹੈ ਕਿ ਬਰੀਡ ਇਹਨਾਂ ਚੰਗੀ ਤਰ੍ਹਾਂ ਕਰਨਾ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਤੇ ਬਹੁਤ ਮਿੱਠੀ ਮੱਝ ਆ, ਕੋਈ ਲਾਹਮੇ ਵਾਲੀ ਗੱਲ ਨਹੀਂ ਗੀ, ਕੋਈ ਜਿਹੜਾ ਵੀ ਖੜੂਗਾ ਯਾਦ ਹੀ ਕਰੂਗਾ।
ਮੱਝ ਮੱਝ ਫਿਰ ਚੰਗੀ ਸੀ ਹਰਜਾਪ, ਮੈਂ ਤਾਂ ਪੁੱਛਣਾ ਸੀਗਾ ਵੀ ਚਲੋ ਐਡਾ ਪਸ਼ੂ ਕਿਉਂਕਿ ਮਿਲਦਾ ਬੜੀ ਕਿਸਮਤ ਦੇ ਨਾਲ, ਤੇ ਪਸ਼ੂ ਵੈਸੇ ਵੀ ਪਸ਼ੂ ਚੰਗਾ ਧੰਨ ਆ।
ਹਾਂਜੀ ਹਾਂਜੀ।
ਪਿਛਲੇ ਸੂਏ ਤੁਸੀਂ ਦੱਸਿਆ ਸੀ ਵੀ ਦੂਜੇ ਸੂਏ ਪੰਦਰਾਂ ਲੀਟਰ ਤੋਂ ਪਲੱਸ ਹੀ ਚੱਲੀ ਆ।
ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕੱਢੀ ਗਈ ਹੈ, ਕੋਈ ਦਿੱਕਤ ਨਹੀਂ, ਆਰਾਮ ਨਾਲ ਨਾਰਮਲ ਖੁਰਾਕ ਤੇ।
ਠੀਕ ਹੈ ਜੀ, ਇਸ ਵਾਰ ਤੀਜਾ ਸੂਆ ਹੋਊਗੀ।
ਯਾਰ ਕਿ ਤੀਜੇ ਲਾ ਲਓ ਤੁਸੀਂ, ਚੌਥੇ ਮੰਨ ਲਓ, ਤੇ ਇੱਥੇ ਕੀ ਚੱਲਦੀ ਪਈ ਹੈ।
ਠੀਕ ਹੈ ਜੀ, ਤੇ ਦਿਨ ਵੈਸੇ ਹੁਣ ਪੂਰੇ ਹੋ ਗਏ ਆ ਜੋ ਉੱਪਰ ਲੈਣ ਡਈ ਆ?
ਹਾਂਜੀ। ਦਿਨ ਇਹਦੇ ਸਤਾਈ ਤਰੀਕ ਨੂੰ ਵੀਰ ਜੀ ਪੂਰੇ ਹੋ ਗਏ ਆ ਤੇ ਹੁਣ ਜਿਹੜੇ ਖੜਨ ਦੇ ਉੱਪਰ ਹੀ ਖੜਨ ਦੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਥੋੜਾ ਦਿਖਾ ਦਿੰਦੇ ਆ। ਹਵਾਨੇ ਲੇਵੇ ਵਾਲੇ ਪਾਸਿਓਂ ਤੁਸੀਂ ਚੈੱਕ ਕਰੋ, ਬਿਲਕੁਲ ਇੱਕ ਸਾਰ ਲੇਵਾ ਤੇ ਕੱਦ ਵੱਡਾ, ਠੀਕ ਆ ਜੀ। ਵੱਡੀ ਹਾਈਟ ਕੱਦ ਦੇ ਵਿੱਚ ਆ, ਸਿੰਗਲ ਹੱਡੀ ਆ, ਸੋ ਚੌੜਾ ਪਿੱਠ ਪੁੜਾ, ਸੋ ਚੌੜੇ ਪੱਲੇ ਦੀ ਦੋਸਤੋ ਇਹ ਜਿਹੜੀ ਮੱਝ ਆ, ਕੋਈ ਤੀਜਾ ਸੂਆ ਸਮਝ ਲੈ, ਕੋਈ ਵੀਰ ਚੌਥਾ ਮੰਨ ਲੇ। ਬਾਕੀ ਪਹਿਲੇ ਦੂਜੇ ਦੂਜੇ ਸੂਬੇ ਦਾ ਵੀਰ ਦਾ ਵੀ ਰਿਕਾਰਡ ਆਪਾਂ ਇਹਦਾ ਨੋਟ ਕੀਤਾ, ਪੰਦਰਾਂ ਲੀਟਰ ਸੋਲਾਂ ਲੀਟਰ ਪੰਦਰਾਂ ਲੀਟਰ ਤੋਂ ਪਲੱਸ ਹੀ ਚੱਲੀ ਆ।
ਤੇ ਬਹੁਤ ਚੰਗਾ ਪਸ਼ੂ ਧਨ ਆ ਤੇ ਮਿਲਦੀ ਵੀ ਬਿਲਕੁਲ ਲੰਬਾ ਸਮਾਂ ਹੀ ਰਹੀ ਵੀਰ।
ਹਾਂਜੀ ਹਾਂਜੀ।
ਤੇ ਹੁਣ ਕਿਸੇ ਚੰਗੇ ਸੀਮਨ ਤੋਂ ਬਾਅਦ ਅੱਗੇ ਗੱਭਣ ਕਰਵਾਈ ਸੀ।
ਚੰਗੇ ਖਾਨ ਬੋਲ ਤੋਂ ਤੋਂ ਫੀਡ ਜਿਹੜਾ ਸਰਕਾਰੀ ਹੈ ਉਹਦੇ ਮੈਂ ਕਰਾਈ ਹੈ ਬਣੇ।
ਠੀਕ ਆ ਜੀ, ਤੇ ਖਾਨ ਬੁੱਲ ਤੋਂ ਗੱਭਣ।
ਹਾਂਜੀ।
ਲਓ ਜੀ, ਖਾਨ ਬੁੱਲ ਤੋਂ ਦੋਸਤੋ ਅੱਗੇ ਨੈਕਸਟ ਇਹ ਗੱਭਣ ਆ, ਠੀਕ ਆ। ਤੇ ਬਾਕੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਜਦੋਂ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ ਵਧੇਰੇ ਗੱਲਬਾਤ ਸਮਝ ਆ ਜਾਊਗੀ। ਵੀਰ ਇੱਕ ਵਾਰੀ ਆਪਾਂ ਖੋਲ ਕੇ ਨੂੰ ਤੋੜ ਕੇ ਮਾੜਾ ਜਿਹਾ ਦਿਖਾਈਏ ਵੀਰਾਂ ਨੂੰ। ਬਹੁਤ ਜੰਮੀ ਭਲੀ ਆ, ਫੁੱਲ ਬੜਾ ਫੁੱਲ ਦੋਸਤੋ ਰਾਜੀ ਆ, ਵਜਨ ਲੋਡ ਪੂਰਾ। ਤੋ ਪਿਛਲੇ ਸੂਬੇ ਦਾ ਮਿਲਕ ਵੀ ਵੀਰ ਨੇ ਦੱਸ ਦਿੱਤਾ। ਇਸ ਵਾਰ ਵੀ ਸੇਵਾ ਜਿਹੜੀ ਦੋਸਤੋ ਤੁਸੀਂ ਆ ਦੇਖੋ, ਚੰਗੀ ਸੇਵਾ, ਚੰਗੀ ਸਾਂਭ ਸੰਭਾਲ, ਇਸ ਵਾਰ ਵੀ ਉਮੀਦ ਕਰਦੇ ਆ ਵੀ ਦੁੱਧ ਸੋਹਣਾ ਭਰਾ ਦੂਗੀ, ਠੀਕ ਆ। ਤੇ ਤਕਰੀਬਨ ਅੱਜ ਸਤਾਈ ਅਗਸਤ ਆ ਦੋਸਤੋ, ਤੇ ਅੱਜ ਦਿਨ ਇਹਦੇ ਪੂਰੇ ਹੋ ਗਏ ਆ, ਠੀਕ ਆ। ਉੱਪਰ ਦਿਨ ਲੈ ਕੇ ਜਾਊਗੀ, ਜਿੰਨੀ ਵੀ ਬਣੂ ਥਣੂਗੀ ਉੱਪਰ ਦਿਨ ਹੁਣ ਜਾ ਰਹੇ ਇਹਦੇ। ਅੱਜ ਸਤਾਈ ਨੂੰ ਇਹਦੇ ਦਿਨ ਪੂਰੇ ਹੋ ਗਏ ਆ, ਠੀਕ ਆ। ਸੋ ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਲੈਂਥ, ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਆ, ਚੌਰਸ ਲੇਵਾ ਮੁੱਢ ਤੋਂ। ਆ ਦੇਖੋ, ਥੋੜਾ ਇਹਨੂੰ ਘੁਮਾ ਲਓ ਵੀਰ। ਹਾਂਜੀ, ਇੱਥੇ ਵੀਰ ਹਰਜਾਪ ਇੱਕ ਮਿੰਟ ਰੋਕਿਆ ਜੀ, ਇੱਥੇ ਰੋਕਿਆ, ਫੇਸ ਦਿਖਾਇਓ ਮਾੜਾ ਜਿਹਾ। ਲਓ ਜੀ, ਸੋ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ, ਬਿਲਕੁਲ ਛੋਟਾ ਸਿੰਗ। ਸੋ ਚੰਗਾ ਪਸ਼ੂ ਧਾਨਾ, ਠੀਕ ਆ। ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲਏ, ਚੌਥਾ ਮੰਨ ਲਏ, ਠੀਕ ਹੈ ਜੀ। ਤੇ ਬਾਕੀ ਸੋਹਣੀ ਹਵਾਨੇ ਲੇਵੇ ਦੀ ਸ਼ੇਪ, ਸੋਹਣਾ structure, body weight, weight boot ਬਹੁਤ ਜ਼ਿਆਦਾ, ਠੀਕ ਹੈ ਜੀ। ਮੱਝ ਤਾਂ ਪੂਰੀ ਡਬਲ ਆ। ਤੇ ਵੀਰ ਹਰਜਾਪ ਚੰਗੀ ਸੇਵਾ ਸੁਵਾ ਕੀਤੀ ਹੈ ਨਾ, ਝਲਕਾ ਮਾਰ ਕੇ ਵੈਸੇ ਦੇਸੀ ਰਹੀ ਆ।
ਸੇਵਾ ਐਰਕੀ ਮੈਂ ਵੀਰ ਜੀ ਬਹੁਤ ਜ਼ਿਆਦਾ ਕੀਤੀ ਸੀ, ਕਿਉਂਕਿ ਮੇਰਾ ਰੱਖਣ ਦਾ ਇਰਾਦਾ ਸੀ ਇਹ, ਮਤਲਬ ਚੰਗੇ ਬੁੱਲ ਤੋਂ ਹੀ ਮੈਂ ਕਰਾਈ ਸੀ ਇੰਜੈਕਸ਼ਨ ਵੀ ਚੰਗਾ ਭਰਾਇਆ ਦਾ ਤੇ, ਪਰ ਮੁੜ ਕੇ ਫਿਰ ਮੇਰਾ ਇਰਾਦਾ ਚੇਂਜ ਹੋ ਗਿਆ, ਮੈਂ ਤਾਂ ਕਰਕੇ ਸੇਲ ਕੀਤੀ।
ਹਾਂ ਠੀਕ ਹੈ ਜੀ, ਹਾਂ ਹਾਂ
ਬਾਕੀ ਕਰਨ ਦਾ ਕੋਈ ਇੰਨਾ ਦਾ ਮਕਸਦ ਨਹੀਂ ਸੀ ਕਰਨ ਦਾ, ਇਹਦਾ ਕਰਕੇ ਮੈਨੂੰ ਸੇਲ ਕਰਨੀ ਪਈ।
ਠੀਕ ਠੀਕ ਹੈ, ਠੀਕ ਹੈ। ਪਿਛਲਾ ਸੂਬੇ ਵੀ ਵੈਸੇ ਨੇ ਕੱਟੀ ਦਿੱਤੀ ਸੀ ਹਨਾ।
ਪਿਛਲੇ ਸੂਏ ਦੀ ਕੱਟੀ ਆ ਤੇ ਬਹੁਤ ਮਿੱਠੀ ਕੱਟੀ ਨਾ ਹੀ ਮਿਲਦੀ ਰਹੀ ਹੈ, ਅਜੇ ਤੱਕ ਵੀ ਨਹੀਂ ਦੋਵੇਂ ਮਾਵਾਂ ਧੀਆਂ ਵੱਖਰੀਆਂ ਹੋਣੀਆਂ ਚਾਹੁੰਦੀਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਇੱਕ ਵਾਰੀ ਥੋੜਾ ਤੋਰ ਦਈਏ ਵੀਰ ਦਸ ਕੁ ਕਦਮ ਗਾਂਹ ਨੂੰ। ਤੋ ਥੱਲਿਓਂ ਦੋਸਤੋ ਬਣੀ ਥਣੀ ਬਹੁਤ ਆ। ਅੱਜ ਦਿਨ ਪੂਰੇ ਹੋ ਗਏ ਆ, ਠੀਕ ਆ ਜੀ। ਉੱਪਰ ਲੈ ਕੇ ਜਾ ਰਹੀ ਹੈ, ਜਿੰਨੇ ਦਿਨ ਵੀ ਆ ਉੱਪਰ ਲੈ ਕੇ ਜਾਊਗੀ। ਤੇ ਥੱਲਿਓਂ ਕਰਮਾਂ ਵਾਲੀ ਪੂਰੀ ਖਬਰਦਾਰ ਆ, ਠੀਕ ਆ ਜੀ। ਹਵਾਨੇ ਲੇਵਾ ਬਿਲਕੁਲ ਮੁੱਢ ਤੋਂ ਚੌਰਸ ਆ। ਤੇ ਵਿਰਲ ਵੰਡ ਆਪਸੀ ਥਣਾਂ ਦੀ ਤੁਸੀਂ ਦੇਖੋਗੇ, ਬਿਲਕੁਲ ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਆ। ਆਪਸੀ ਥਣਾਂ ਦੀ ਜਿਹੜੀ ਵੰਡ ਆ ਉਹ ਬਹੁਤ ਵਧੀਆ, ਠੀਕ ਆ ਜੀ। ਚੰਗੀ ਸੋਹਣੀ ਸਪੇਸ ਵੰਡ ਤੇ ਥਣ ਲੱਗਾ ਤੇ ਫੁੱਲ ਹੈਵੀ ਬਾਡੀ weight ਆ, ਫੁੱਲ ਵਜਨ ਲੋਡ ਦੇ ਵਿੱਚ। ਸੋ ਨੈਕਸਟ ਜਿਹੜੀ ਇਹ ਖਾਨ ਬੁੱਲ ਤੋਂ ਗੱਭਣ ਤੇ ਚੰਗੇ ਸਟਰਕਚਰ ਦੇ ਵਿੱਚ ਆ, ਸੋ ਮੋਹਰਾ ਬਰੀਡ ਦੇ ਵਿੱਚ ਹੀ ਆ ਜਾਂਦੀ ਆ। ਆਪਾਂ ਵੀਰੇ ਉਧਰੋਂ ਬਾਹਰੋਂ ਫਿਰ ਹਰਿਆਣੇ ਤੋਂ ਲੈ ਕੇ ਆਏ ਸੀ,
ਹੈ ਹਰਿਆਣੇ ਦੀ ਆ, ਲਈ ਮੈਂ ਕਿਸੇ ਵਪਾਰੀ ਤੋਂ, ਕਿਸੇ ਵੀਰ ਤੋਂ।
ਲਈ ਫਿਰ ਵਪਾਰੀ ਤੋਂ ਸੀ।
ਹਾਂਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੈ ਉਧਰ ਦੀ ਹੈ।
ਬੰਨ ਲਓ ਵੀਰੇ, ਬੰਨ।
ਪਸ਼ੂ ਧਨ ਚੰਗਾ ਦੋਸਤੋ, ਜਿਹੜਾ ਕੋਈ ਵੀਰ ਚੰਗੇ ਪੈਸੇ ਖਰਚ ਕਰਨਾ ਚਾਹੁੰਦਾ, ਪਸ਼ੂ ਧਨ ਤੁਸੀਂ ਚੰਗਾ ਲੈਣਾ ਚਾਹੁੰਦੇ ਹੋ ਤੇ ਜ਼ਰੂਰ ਇੱਥੇ ਆਣ ਕੇ ਇੱਕ ਵਾਰੀ ਵਿਜ਼ਿਟ ਕਰਕੇ ਆਪਣੀ ਅੱਖੀ ਦੇਖ ਲਿਓ, ਠੀਕ ਆ ਜੀ। ਸੋ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਅੱਛਾ ਵੀਰ ਹਰਜਾਪ, ਇਹਦੀ ਕੀ ਮੰਗ ਕੀ ਕਰਦੇ ਆ ਆਪਾਂ ਲੈਣ ਦੇਣ ਵਾਲੀ ਜੇਕਰ ਗੱਲ ਕਰੀਏ?
ਮੰਗ ਤੇ ਵੀਰ ਜੀ ਇਹੋ ਜਿਹੀਆਂ ਮੱਝਾਂ ਤਾਂ ਪਹਿਲੀ ਗੱਲ ਲੱਭਦੀਆਂ ਹੀ ਆ ਜੇ ਲੈਣ ਜਾਈਏ ਤੇ।
ਹਾਂਜੀ ਆ ਬਿਲਕੁਲ।
ਫੇਰ ਵੀ ਚਲੋ ਮੁੱਲ ਤੇ ਚੀਜ਼ ਦੇ ਕਰਨਾ ਆਪਾਂ ਇੱਕ ਨੱਬੇ ਤੱਕ ਇਹਦਾ ਆਦਾ ਦੇਣ।
ਆ ਇੱਕ ਨੱਬੇ ਤੱਕ ਦੇ ਲਏ ਆ, ਬਾਕੀ ਹੋ ਜਾਊਗਾ ਮੌਕੇ ਤੇ ਥੋੜਾ ਬਹੁਤਾ।
ਹਾਂਜੀ, ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਇੱਕ ਲੱਖ ਨੱਬੇ ਹਜ਼ਾਰ ਵੀਰ ਕਹਿ ਰਿਹਾ ਵੀ ਇੱਕ ਲੱਖ ਨੱਬੇ ਹਜ਼ਾਰ ਦੀ ਇਹ ਆਪਾਂ ਤੁਹਾਨੂੰ ਲਾਸਟ ਦੇ ਦਾਂਗੇ, ਠੀਕ ਹੈ ਜੀ। ਸੋ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਸੋਹਣੇ ਬਾਡੀ ਸਟਰਕਚਰ ਦੇ ਵਿੱਚ ਆ। ਸੋ ਦੁੱਧ ਐਰਕੀ ਚੰਗਾ ਚਵਾ ਦੂਗੀ, ਠੀਕ ਆ। ਬਾਕੀ ਪਿਛਲੇ ਸੂਬੇ ਦਾ ਮਿਲਕ ਤੁਹਾਨੂੰ ਦੱਸ ਹੀ ਦਿੱਤਾ। ਤੇ ਇਹ ਦੋਸਤੋ ਵੱਡੀ ਮੱਝ ਸੀ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਸੀਗੀ। ਇਸ ਤੋਂ ਬਾਅਦ ਵੀਰ ਹਰਜਾਪ ਅੱਗੇ ਆਪਣੇ ਕੋਲ ਜਿਹੜੇ ਆਹ ਐਨੀਮਲ ਆ ਗਏ ਆ, ਇੱਕ ਆਪਾਂ ਵਹਿੜ ਦਿਖਾ ਦਿੰਦੇ ਆ ਪਹਿਲਾਂ ਸਾਹੀਵਾਲ, ਉਸ ਤੋਂ ਬਾਅਦ ਦੋਸਤੋ ਇਸੇ ਮੱਝ ਦੀ ਕੱਟੀ ਜਿਹੜੀ ਇਹ ਵੀ ਵਿਕਾਊ ਆ, ਇਹ ਵੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਦਾਂਗੇ। ਸੋ ਸੈਕਿੰਡ ਨੰਬਰ ਤੇ ਇੱਧਰ ਇੱਕ ਸਾਹੀਵਾਲ ਅੰਗ ਦੇ ਵਿੱਚ ਵਹਿੜ ਆ, ਇਹਦਾ ਫਿਰ ਸੂਆ ਕਿੰਨਵਾਂ?
ਇਹਦਾ ਵੀਰ ਜੀ ਮੈਂ ਲਿਆਂਦੀ ਐਰਕੀ ਲਿਆਂਦੀ ਹੈ ਤੇ ਜੇ ਸੂਏ ਕਹਿ ਕੇ ਦਿੱਤੀ ਉਹਨਾਂ ਮੈਨੂੰ।
ਓਕੇ, ਤੀਜੇ ਸੂਬੇ, ਠੀਕ ਹੈ ਜੀ।
ਹਾਂਜੀ,
ਇਹਦੇ ਦਿਨ ਵੈਸੇ ਹਜੇ ਪਏ ਆ ਹਜੇ ਪੂਰੇ ਹੋਣ ਦੇ ਵਿੱਚ, ਜਾਂ ਆਪਾਂ ਕਹਿ ਲਈਏ ਵੀ ਹਜੇ ਕਿੰਨੇ ਕੁ ਦਿਨ ਬਾਕੀ ਆ?
ਇਹ ਅਜੇ ਢਾਈ ਮਹੀਨੇ ਬਣੇ ਇਹਦੇ।
ਅੱਛਾ ਜੀ, ਹਜੇ ਢਾਈ ਮਹੀਨੇ ਕੱਚੀ ਆ,
ਹਾਂਜੀ, ਢਾਈ ਢਾਈ ਨਹੀਂ ਢਾਈ ਮਹੀਨੇ ਹੋਏ ਬਣੀ ਨੂੰ, ਬਣੀ ਨੂੰ ਹੋਏ।
ਢਾਈ ਮਹੀਨੇ ਹੋਏ ਬਣੀ ਨੂੰ।
ਹਾਂਜੀ, ਦੁੱਧ ਹੈਗਾ ਨੌ ਕਿਲੋ, ਨੌ ਤੋਂ ਨੌ ਪਲੱਸ ਹੀ ਜਾਂਦੀ ਹੈ।
ਦੁੱਧ ਹੈਗਾ ਥੱਲੇ ਨੌ ਕਿਲੋ, ਠੀਕ ਹੈ ਜੀ।
ਹਾਂਜੀ, ਬਾਕੀ ਮਿੱਠੀ ਮਾਠੀ ਬਹੁਤ ਜ਼ਿਆਦੀ, ਕੋਈ ਦਿੱਕਤ ਨਹੀਂ ਇਹੋ ਜਿਹੀ।
ਲਓ ਦੋਸਤੋ ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ ਆਪਣੇ ਇੱਥੇ ਆਪਾਂ ਕਰਵਾਈ ਹੈ ਨਾ।
ਹਾਂ, ਚੈੱਕ ਪਾਸ। ਹਾਂਜੀ ਹਾਂਜੀ ਕਰਾਈਏ,
ਲਓ ਜੀ, ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ ਆ, ਸਾਹੀਵਾਲ ਅੰਗ ਦੇ ਵਿੱਚ ਆ, ਤੇ ਦੁੱਧ ਅੱਠ ਤੋਂ ਬਾਹਰ ਹੀ ਹੈ, ਨੌ ਨੌ ਦੇ ਦਰਮਿਆਨ ਹੁਣ ਚੱਲਣ ਡਈ ਹੈ। ਤੇ ਮਿਲਦੀ ਮੁਲਦੀ ਇਸੇ ਤਰ੍ਹਾਂ ਬਿਨਾਂ ਵੰਗੇ ਤੋਂ, ਕੋਈ ਜੂੜ ਜਾੜ ਪਾਉਣ ਦੀ ਲੋੜ ਪੈਂਦੀ ਹੈ?
ਕੋਈ ਦਿੱਕਤ ਨਹੀਂ, ਜਿੱਦਾਂ ਮਰਜ਼ੀ ਭਾਵੇਂ ਹੁਣ ਬਈ ਕੇ ਚੋਲੋ ਥੱਲੇ ਤੇ ਕੋਈ ਨਾਲ ਹੀ ਗੱਲ ਹੀ ਨਹੀਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਕੋਈ ਰੱਸੀ ਰੁੱਸੀ ਕੋਈ ਵੰਗਾ ਨਿਆਣਾ ਪਾਉਣ ਦੀ ਲੋੜ ਨਹੀਂ ਗੀ। ਸਾਹੀਵਾਲ,
ਸਾਹੀਵਾਲ ਜਿੱਦਾਂ ਗਰਮਾਂ ਦੇ ਗਰਮ ਨਹੀਂ ਗੀ, ਬਹੁਤ ਠੰਡੀ ਗਾਂ ਵਾ,
ਠੀਕ ਹੈ ਜੀ। ਸਾਹੀਵਾਲ ਅੰਗ ਦੇ ਵਿੱਚ ਤੁਸੀਂ ਜਿਹੜੀ ਤੁਸੀਂ ਇਹ ਵੈੜ ਦੇਖ ਰਹੇ ਜੇ, ਨੌ ਕਿਲੋ ਦੁੱਧ ਤੇ ਢਾਈਆਂ ਮਹੀਨਿਆਂ ਦੀ ਗੱਭ, ਠੀਕ ਆ। ਸੋ ਗੱਭ ਵੀ ਜਿਹੜੀ ਦੋਸਤੋ ਚੈੱਕ ਪਾਸ ਆ, ਇਹ ਨਹੀਂ ਹੈਗਾ ਗਾ ਵੀ ਚੈੱਕ ਕਿਸੇ ਵੀਰ ਨੂੰ ਕਰਾਉਣ ਦੀ ਲੋੜ ਪਊਗੀ, ਪਰ ਫਿਰ ਵੀ ਆਪਾਂ ਉੱਥੇ ਕਹਿ ਦਿੰਦੇ ਆ ਵੀ ਕਿਸੇ ਵੀਰ ਨੇ ਵੀ ਸੌਦਾ ਕਰਨਾ, ਆਪਣੀ ਤੁਸੀਂ ਗੱਭਣ ਜਿਹੜੀ ਆ ਚੈੱਕ ਪਾਸ ਕਰਾ ਕੇ ਇੱਥੋਂ ਲੈ ਜਿਓ, ਠੀਕ ਆ। ਤੇ ਨੌ ਕਿਲੋ ਦੁੱਧ, ਸੋ ਚੋਣ ਚਾਣ ਚੰਗੀ ਦੱਸ ਰਿਹਾ ਵੀਰ, ਬਾਕੀ ਕੱਦ ਕੁੱਦ ਦੀ ਵੱਡੀ ਆ। ਇੱਕ ਸਾਈਡ ਤੋਂ ਤੁਹਾਨੂੰ ਇਧਰੋਂ ਦਿਖਾ ਦਿੰਦੇ ਆ, ਰੈੱਡ ਕਲਰ ਦੇ ਵਿੱਚ ਆ, ਕੱਦ ਵੱਡਾ। ਤੇ ਚਵਾਈ ਵੀਰ ਜੀ ਅਗਲੇ ਪਿਛਲੇ ਥਣਾਂ ਦੀ ਬਰਾਬਰ ਬਿਲਕੁਲ, ਠੀਕ ਹੈ ਜੀ, ਠੀਕ ਹੈ ਵੀਰ।
ਬਰਾਬਰ ਬਰਾਬਰ, ਕੋਈ ਦਿੱਕਤ ਨਹੀਂ, ਜਿੱਦਾਂ ਮਰਜ਼ੀ ਚੋਈਓ, ਕੋਈ ਦਿੱਕਤ ਨਹੀਂ।
ਆ
ਬਾਕੀ ਗਾਂ ਹੈ ਵੀ ਜਰਸੀ ਤੋਂ ਆ,
ਅੱਗੇ ਸੀਮਨ ਜਿਹੜਾ ਜਰਸੀ ਰਖਾਤਾ, ਠੀਕ ਹੈ ਜੀ।
ਸੀਮਨ ਜਰਸੀ ਦਾ ਲੱਗਾ। ਹਾਂਜੀ ਹਾਂਜੀ,
ਨੈਕਸਟ ਜਿਹੜਾ ਦੋਸਤੋ ਸੀਮਨ ਵੀਰਾਂ ਦਾ ਵੀ ਜਰਸੀ ਦਾ ਰਖਾਇਆ, ਠੀਕ ਹੈ। ਰੰਗ ਰੁੰਗ ਬਹੁਤ ਵਧੀਆ, ਜਿੱਦਾਂ ਇੱਕ ਆਪਾਂ ਸਾਹੀਵਾਲ ਦਾ ਓਰੀਜਨਲ ਲਾਲ ਕਲਰ ਦੇਖਦੇ ਹਾਂ, ਠੀਕ ਹੈ ਜੀ।
ਬਾਕੀ ਭੁੜਕਣ ਦਾ ਤੇ ਮਤਲਬ ਕੋਈ ਨਹੀਂ ਬਣਦਾ, ਜਿੱਦਾਂ ਮਰਜ਼ੀ ਚੋਈਓ।
ਹਾਂ ਹਾਂ ਚਵਾਈ ਫਿਰ ਵੀਰ ਜੀ ਜਿਆਦਾ ਆਪ ਹੀ ਕਰਦੇ ਆ ਕਿ ਘਰੇ ਆਂਟੀ ਬੀਬੀਆਂ ਵੀ ਕਰ ਲੈਂਦੀਆਂ ਨੇ ਅੱਗੇ ਕੋਈ?
ਚਵਾਈ ਮਾਤਾ ਵੀ ਕਰ ਲੈਂਦੀ, ਮੈਂ ਵੀ ਕਰ ਲੈਂਦਾ। ਹਾਂਜੀ, ਜਿਹੜਾ ਮਰਜ਼ੀ ਚੋਈ ਨਾ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਉਹ ਦੋਸਤੋ ਅੱਗੇ ਕਿਸੇ ਭੈਣ ਨੇ ਵੀ ਚੰਗਾ ਚਵਾਈ ਕਰਨੀ, ਲੇਡੀ ਨੇ ਚਵਾਈ ਕਰਨੀ ਹੈ ਤੇ ਜਿਹੜਾ ਮਰਜ਼ੀ ਕੋਈ ਬਹਿ ਕੇ ਚਵਾਈ ਕਰ ਸਕਦਾ।
ਹਿੱਲਣਾ ਨਹੀਂ ਨੇ, ਜਦੋਂ ਮਰਜ਼ੀ ਬੈਠੇ ਰਹੋ।
ਅਕਸਰ ਆਪਾਂ ਕਹਿ ਦਿੰਦੇ ਵੀ ਸ਼ਾਹੀ ਵਾਲਾ ਗਰਮ ਗਰਮ ਆ, ਤਾਂ ਵੀ ਠੰਡੀ ਆ, ਬਿਲਕੁਲ ਠੰਡੀ ਧੀਰੀ ਆ, ਠੀਕ ਆ।
ਨਹੀਂ ਨਹੀਂ, ਗਰਮ ਦਾ ਤੇ ਮਤਲਬ ਹੀ ਨਹੀਂ ਬਣਦਾ ਜੀ। ਹਾਂਜੀ
ਤੇ ਨੌ ਕਿਲੋ ਦੁੱਧ ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸੇ ਦੇ ਦਾਂਗੇ। ਕਿੰਨੇ ਦੀ ਵੀਰ ਆਪਾਂ?
ਵੀਰ ਜੀ, ਪੈਂਤੀ ਹਜ਼ਾਰ ਦੀ ਦੇ ਦਿਓ।
ਪੈਂਤੀ ਹਜ਼ਾਰ ਦੀ।
ਹਾਂਜੀ ਹਾਂ ਹਾਂਜੀ,
ਹਾਂ ਨਾ ਹੀ ਬਸ ਇੱਥੇ, ਬਾਕੀ ਛੋੜ ਛੱਪਾ ਕਰਦੇ ਆ ਜੇ ਮੌਕੇ ਤੇ ਜੋ ਵੀ ਆਉਂਦਾ ਕੋਈ ਸੱਜਣ।
ਥੋੜਾ ਬਹੁਤਾ ਕਮਾਨ ਤਾਂ ਹੋ ਜਾਊਗਾ। ਹਾਂਜੀ,
ਲਓ ਜੀ, ਪੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਕੋਈ ਵੀਰ ਆਉਂਦਾ ਚੱਲ ਕੇ, ਠੀਕ ਆ, ਛੋੜ ਛੱਪਾ ਹੋ ਜਾਊਗਾ। ਆ ਵੀਰ ਹਰਜਾਬ ਥੋੜਾ ਜਿਹਾ ਜ਼ਖਮ ਜਿਹਾ ਲੱਗਦਾ ਠੰਡ ਤੇ।
ਇਹ ਕੋ ਲੱਗਦਾ ਲੱਗ ਗਿਆ ਨਾਲ ਉਹਦਾ ਕਰਕੇ ਹੋ ਗਿਆ, ਬਾਕੀ ਉਦਾਂ ਵਧੀਆ ਥਣ, ਕੋਈ ਦਿੱਕਤ ਨਹੀਂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਹੈ, ਸਾਫ ਹੱਥ।
ਅੱਛਾ ਠੀਕ ਹੈ ਜੀ, ਠੀਕ ਹੈ। ਲਓ ਜੀ, ਇਹ ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਕੋਈ ਵੀ ਸੱਜਣ ਆਉਂਦਾ। ਬਾਕੀ ਬੈੜ ਚੰਗੀ ਆ, ਕੋਈ ਤੀਜਾ ਸੂਆ ਮੰਨ ਲਏਗਾ, ਚੌਥੇ ਲਈ ਮੰਨ ਲਈ ਜਾਂ ਕੋਈ ਤੀਜੇ ਲਈ ਗੱਭਣ ਅੱਗੇ ਸਮਝ ਲੈ, ਠੀਕ ਆ। ਇੱਕ ਵੀਰ ਆਪਣੇ ਕੋਲ ਕੱਟੀ ਜਿਹੜੀ ਆ ਖੜੀ ਆ, ਉਸੇ ਮੱਝ ਦੀ ਹੈ ਜਿਹੜੀ ਆਪਾਂ ਦਿਖਾਈ ਹੈ।
ਇਹ ਹਾਂਜੀ ਉਸੇ ਮਾਈ ਦੇ ਆ ਜੀ।
ਇਹਦੀ ਉਮਰ ਵੈਸੇ ਕਿੰਨੀ ਕੁ ਸਾਲ ਕੁ ਦੀ ਹੋਊਗੀ?
ਇਹ ਸਾਲ ਤੋਂ ਘੱਟ ਹੀ ਆ, ਦਸ ਦਿਨਾਂ ਚ ਪੂਰੀ ਨਹੀਂ ਹੋਏ ਤੇ ਸਾਲ।
ਅੱਛਾ ਜੀ।
ਹਾਂਜੀ,
ਲਓ ਵੀ ਉਸੇ ਮੱਝ ਦੀ ਦੋਸਤੋ ਇਹ ਕੱਟੀ ਆ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਈ ਆ, ਵਿਕਰੀ ਦੇ ਲਈ ਉਹ ਵੀ ਅਵੇਲੇਬਲ ਆ, ਇਹ ਵੀ ਵਿਕਾਊ ਆ ਕੱਟੀ, ਠੀਕ ਆ। ਸੋ ਝੋਲੀ ਆਪਾਂ ਤੁਹਾਨੂੰ ਇਹਦੀ ਦਿਖਾਵਾਂਗੇ ਅੱਜ ਤੋਂ ਤੁਸੀਂ ਵੇਖੋਗੇ ਵੀ ਪਹਿਲਣ ਕੱਟੀ ਦੀ ਦੋਸਤੋ ਝੋਲੀ ਝਾਲੀ ਬਹੁਤ ਆ, ਕਿਉਂਕਿ ਮਦਰ ਦੇ ਉੱਪਰ ਹੀ ਜਾਣਾ ਬੱਚਿਆਂ ਨੇ ਵੀ। ਤੇ ਆਪ ਕਿਸ ਸੀਮਨ ਦੀ ਕੋਈ
ਨਹੀਂ ਇਹ ਤਾਂ ਮੈਂ ਲਿਆਂਦੀ ਮਗਰੀ ਆਈ ਏ।
ਇਹ ਮਗਰ ਹੀ ਆਈ ਹੈ, ਠੀਕ ਹੈ।
ਹਾਂਜੀ,
ਸੋ ਮੱਥੇ ਦੇ ਵਿੱਚ ਥੋੜਾ ਜਿਹਾ ਫੁੱਲ ਹੈਗਾ ਵਾਈਟ, ਜਿਹੜੇ ਦੋਸਤੋ ਆ ਤੁਸੀਂ ਵੇਖੋਗੇ ਵਾਲ ਹੈਗੇ ਆ। ਤੇ
ਇਹ ਚੰਗੇ ਸੀਮਨ ਦੀ ਆ ਲ- ਹਰਿਆਣੇ ਦੀ, ਬਾਕੀ ਮਾੜੇ ਦੀ ਨਹੀਂ ਗੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਸਿੰਗੀ ਸੁੰਗੀ ਮਾਂ ਦੇ ਉੱਪਰ ਹੀ ਆ ਬਿਲਕੁਲ ਗੁਲਾਈ ਦੇ ਵਿੱਚ।
ਉੱਤੋਂ ਵੀ ਪੂਰੀ ਵੇਖ ਲਓ ਕਿੱਦਾਂ ਚੌੜੀ ਆ,
ਲਓ ਜੀ, ਸੋ ਦੋਸਤੋ ਇਹ ਵੀ ਕੱਟੀ ਵੀ ਵਿਕਾਊ ਆ, ਠੀਕ ਆ। ਉਸੇ ਮੱਝ ਦੀ ਕੱਟੀ ਆ ਜਿਹੜੀ ਪੰਦਰਾਂ ਸੋਲਾਂ ਸੋਲਾਂ ਕਿਲੋ ਤੋਂ ਪਲੱਸ ਜਿਹੜੀ ਚੱਲਣ ਡਈ ਆ, ਠੀਕ ਆ ਜੀ। ਜਾਂ ਇਸ ਵਾਰ ਵੀ ਕੋਈ ਚੰਗਾ ਮਿਲਕਰ ਕਾਰਡ ਰਹੂਗਾ, ਉਸੇ ਦੀ ਇਹ ਧੀ ਆ। ਕੋਈ ਇੱਕ ਸਾਲ ਤੋਂ ਕੋਈ ਇੱਕ ਮਹੀਨਾ ਦੋ ਮਹੀਨੇ ਘੱਟ ਵੀ ਉਮਰ ਹੋ ਸਕਦੀ ਆ। ਬਾਕੀ ਕੱਦ ਕੁੱਦ ਸੋਹਣਾ ਕੱਟੀ ਦਾ, ਗਰੋਥ ਦੀ ਗੱਲ ਕਰੀਏ ਤੇ ਉਮਰ ਦੇ ਹਿਸਾਬ ਨਾਲ ਚੰਗਾ।
ਚਾਰੂ ਬਹੁਤ ਜ਼ਿਆਦੀ ਆ, ਕੋਈ ਦਿੱਕਤ ਨਹੀਂ, ਚਾਰੂ ਫੁੱਲ ਆ।
ਹਾਂ। ਅੱਛਾ ਵੀਰ ਹਰਜਾਪ, ਇਹਦੀ ਡਿਮਾਂਡ ਆਪਾਂ ਕੀ ਕਰਦੇ ਆ, ਲੈਣ ਦੇਣੇ ਦਾ ਕੀ ਕਰਾਂਗੇ ਕੱਟੀ ਦਾ?
ਡਿਮਾਂਡ ਵੀਰ ਜੀ ਤੀਹ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ ਵੀ ਲਾਸਟ, ਹਾਂ ਨਾ ਹੀ ਹੈ ਬਸ।
ਹਾਂਜੀ ਹਾਂ ਨਾ ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਵੀ ਭਰਾਵੋ, ਤੀਹ ਹਜ਼ਾਰ ਦੀ ਤੁਹਾਨੂੰ ਇਹ ਕੱਟੀ ਮਿਲ ਜੂਗੀ। ਸੋ ਜਿਹੜਾ ਕੋਈ ਵੀਰ ਚਾਹੁੰਦਾ ਵੀ ਕਿਸੇ ਚੰਗੀ ਮਦਰ ਦਾ, ਚੰਗੇ ਮਦਰ ਮਿਲਕ ਰਿਕਾਰਡ ਵਾਲੀ ਕੋਈ ਝੋਟੀ ਹੋਵੇ ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਕੱਟੀ ਚੰਗੀ ਆ, ਅੱਗੇ ਸਾਂਭਣ ਦੀ ਲੋੜ ਪੈਣੀ ਕੋਈ ਅੱਠ ਸੱਤ ਕੁ ਮਹੀਨੇ, ਏ ਆਈ ਦੇ ਬਿਲਕੁਲ ਕਾਬਲ ਹੋ ਜੂਗੀ, ਠੀਕ ਆ।
ਜਨਵਰੀ ਫਰਵਰੀ ਤੱਕ ਇਹਨੇ ਟੀਕਾ ਲੈ ਲੈਣਾ।
ਹਾਂ ਸਹੀ ਹੈ ਜੀ।
ਹਾਂਜੀ,
ਹਾਂਜੀ, ਥੋੜਾ ਤੋਰ ਦਈਏ ਵੀਰ ਗਾਂ ਨੂੰ।
ਲਓ ਜੀ, ਠੀਕ ਆ। ਸੀਲੀਆਂ ਸੁਲੀਆਂ ਬਹੁਤ ਆ ਦੋਸਤੋ, ਝੋਲੀ ਬਹੁਤ ਆ, ਵੱਟ ਵੁੱਟ ਕਾਫੀ ਜ਼ਿਆਦੇ ਆ। ਤੇ ਥਣ ਵੀ ਤੁਸੀਂ ਵੇਖੋ, ਠੀਕ ਆ। ਹਜੇ ਕੱਟੀ ਆ, ਛੋਟੀ ਆ, ਇੱਕ ਸਾਲ ਦੇ ਹੇਠ ਹਜੇ ਬਿਲਕੁਲ ਸਮਾਂ ਇਹਦੀ ਉਮਰ ਦਾ। ਬਹੁਤ ਸੋਹਣੀ ਕੱਟੀ ਬਣ ਕੇ ਤਿਆਰ ਹੋਊਗੀ। ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਕੱਟੀ ਮਿਲ ਜੂਗੀ, ਯੈਸ ਨੋ, ਠੀਕ ਆ। ਸੋ ਮੌਕੇ ਤੇ ਕੋਈ ਸੱਜਣ ਆਉਂਦਾ ਵਿੱਚੋਂ ਮਾਨਤਾ ਨਾਲ ਛੋਟ ਛੱਪਾ ਹੋ ਜਾਊਗਾ। ਹਾਂਜੀ, ਤੋਰ ਲਈਏ ਜੀ। ਸੋ ਬਾਕੀ ਇੱਕ ਦੋਸਤੋ ਲਾਸਟ ਦੇ ਵਿੱਚ ਇਸੇ ਘਰੋਂ ਆਪਾਂ ਇੱਕ ਜਰਸੀ ਬਰੀਡ ਦੇ ਵਿੱਚ ਵੱਛੀ ਤੁਹਾਨੂੰ ਦਿਖਾਉਣੀ ਆ। ਸੋ ਵੱਛੀ ਵੀ ਬਹੁਤ ਖੂਬਸੂਰਤ ਆ, ਮਦਰ ਮਿਲਕ ਵੀ ਚੰਗਾ ਸੀਗਾ ਇਹਦਾ। ਉਹ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਵੀ ਕਿੰਨਾ ਮਦਰ ਮਿਲਕ ਸੀਗਾ। ਇਹਦੀ ਉਮਰ ਵੀ ਸੇਮ ਹੀ ਆ ਤਕਰੀਬਨ ਸਾਲ ਕੁ ਜੀ,
ਨਹੀਂ, ਸਾਲ ਦੀ ਨਹੀਂ, ਪੰਜਾਂ ਛੇ ਮਹੀਨੇ ਦੀ ਹੈ।
ਪੰਜਾਂ ਛੇਆਂ ਮਹੀਨਿਆਂ ਦੀ।
ਪੰਜਾਂ ਤੋਂ ਪਲੱਸ ਲਾ ਲਓ, ਛੇਆਂ ਤੋਂ ਘੱਟ ਹੈ ਜੇ।
ਅੱਛਾ ਜੀ,
ਗਾਂ ਉਹ ਮੁੜ ਕੇ ਜਿਹੜੀ ਉਹ ਮੈਂ ਵੇਚਤੀ, ਸੇਲ ਕਰਤੀ, ਕਿਸੇ ਨੂੰ ਦੇ ਦਿੱਤੀ ਸੀ।
ਇਸੇ ਤਰ੍ਹਾਂ ਮਤਲਬ ਕਿ ਜਰਸੀ ਬਰੀਡ ਵਿੱਚ ਹੀ ਸੀਗੀ।
ਤੇ ਜਰਸੀ ਦੇ ਵਿੱਚ ਉਹ ਥੋੜਾ ਮਿਕਸ ਦੇ ਵਿੱਚ ਸੀ, ਤੇ ਇਹ ਮੁੜ ਕੇ ਜਰਸੀ ਦਾ ਟੀਕਾ ਮੈਂ ਭਰਾਇਆ ਸਾਨੂੰ ਇਹ ਬੱਚਾ।
ਅੱਛਾ ਜੀ, ਇਹ ਬੱਚਾ ਚੰਗਾ ਲਿਆ ਤੁਸੀਂ।
ਹਾਂਜੀ, ਇਹ ਮੈਂ ਮਿਲਾ ਲਿਆ ਬਾਅਦ ਚੋਂ, ਉਹ ਫਿਰ ਵੇਚਤੀ।
ਹਾਂ ਠੀਕ ਹੈ ਜੀ। ਬਾਬੀ ਜਰਸੀ ਬਰੀਡ ਦੇ ਵਿੱਚ ਦੋਸਤੋ ਵੱਛੀ ਆ। ਕੋਈ ਵੀਰ ਸ਼ੌਂਕ ਪਕਾਉਣਾ ਚਾਹੁੰਦਾ, ਬੱਚਾ ਅੱਜ ਖਰੀਦਣਾ ਚਾਹੁੰਦੇ ਹੋ ਤੁਸੀਂ ਤੇ ਜ਼ਰੂਰ ਖਰੀਦਦਾਰੀ ਕਰ ਲਿਓ। ਤੇ ਥਣ ਥੁਣ ਤੁਹਾਨੂੰ ਚੈੱਕ ਕਰਾਵਾਂਗੇ ਕਰਮਾਂ ਵਾਲੀ। ਜੇ ਆਪਾਂ ਹਮੇਸ਼ਾ ਕਹਿੰਦੇ ਆ ਦੋਸਤੋ, ਪਹਿਲੇ ਸੂਬੇ ਜਦੋਂ ਕਰਮਾਂ ਵਾਲੀ ਸੂਣ ਵਾਲੀ ਹੋਈ, ਠੀਕ ਹੈ ਜੀ, ਢੁੱਕੀ ਹੋਈ, ਤੇ ਥਣ ਤੁਸੀਂ ਵੇਖੋਗੇ ਪੂਰਾ ਲੰਬਾ ਥਣ ਕੱਢੂਗੀ, ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ ਆਊਗਾ। ਵੈਸੇ ਵੱਛੀ ਪੰਜਾਂ ਛੇਆਂ ਪੰਜਾਂ ਛੇਆਂ ਮਹੀਨਿਆਂ ਦੀ ਹੈ ਸਾਰੀ ਹਜੇ,
ਅਪ੍ਰੈਲ ਦੀ ਇਹਦਾ ਜਨਮ, ਅਪ੍ਰੈਲ ਦਾ।
ਅਪ੍ਰੈਲ ਦਾ ਇਸੇ ਦੋ ਹਜ਼ਾਰ ਚੌਵੀ ਦੇ ਵਿੱਚ।
ਹਾਂਜੀ, ਦੋ ਹਜ਼ਾਰ ਚੌਵੀ ਅਪ੍ਰੈਲ ਦਾ।
ਹਾਂ ਹਾਂ, ਇੱਥੇ ਕਿ ਪੰਜ ਛੇ ਮਹੀਨੇ ਉਮਰ ਬਣਦੀ ਸਾਰੀ।
ਹਾਂਜੀ, ਪੰਜ ਛੇ ਮਹੀਨੇ ਬਣਦੇ ਇਹਦੇ।
ਠੀਕ ਆ। ਮਦਰ ਦਾ ਦੁੱਧ ਕਿੰਨਾ ਸੀ ਫਿਰ ਇਹਦੇ?
ਮਦਰ ਦਾ ਪੰਦਰਾਂ ਸੋਲਾਂ ਕੱਢੀ ਗਈ ਹੈ।
ਪੰਦਰਾਂ ਸੋਲਾਂ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਪੰਦਰਾਂ ਸੋਲਾਂ ਕਿਲੋ ਦੋਸਤੋ ਇਹ ਮਦਰ ਦੀ ਬੱਚੀ ਆ। ਤੇ ਇੱਧਰ ਤੁਹਾਨੂੰ ਆ ਵੇਖੋ ਤੁਸੀਂ ਅੱਜ ਤੋਂ, ਠੀਕ ਹੈ ਜੀ।
ਝੋਲੀ ਝਾਲੀ ਦੀ ਪੂਰੀ ਬਣਦੀ, ਥਣ ਵੀ ਬੜੇ ਸੋਹਣੇ ਆ।
ਉਹ ਨਸਲਾਂ ਬਰੀਡਾਂ ਜਿਹੜੀਆਂ ਦੋਸਤੋ ਇਹਨਾਂ ਨੂੰ ਕਹਿ ਦਿੰਦੇ ਆਪਾਂ।
ਤੇ
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ। ਅੱਛਾ ਵੀਰ ਹਰਜਾਪ, ਇਹਦੀ ਕੀਮਤ ਕੀ ਆ, ਕੀ ਡਿਮਾਂਡ ਕਰਦੇ ਆ?
ਇਹਦੇ ਵਿੱਚ ਜੀ ਚੌਦਾਂ ਹਜ਼ਾਰ ਰੁਪਇਆ ਡਿਮਾਂਡ ਕਰਦਾ, ਦੇਣ ਲੈਣ ਵਾਲਾ ਕੰਮ।
ਚੌਦਾਂ ਹਜ਼ਾਰ। ਚੌਦਾਂ ਹਜ਼ਾਰ ਚ ਮਤਲਬ ਕਿ ਦੇਣੀ ਦੇਣੀ ਆਪਾਂ ਜਿਹੜੀ।
ਹਾਂਜੀ ਹਾਂਜੀ, ਥੋੜਾ ਬਹੁਤਾ ਹੋ ਜਾਊਗਾ ਮੌਕੇ ਤੇ।
ਠੀਕ ਹੈ, ਬਾਕੀ ਲੈਸ ਲੂਸ ਕਰਦੇ ਆ ਜੀ। ਆ ਬੱਚਾ ਛੋਟਾ ਕੋਈ ਵੀਰ ਸਾਂਭ ਲੂਗਾ ਚਾਅ ਦੇ ਨਾਲ।
ਹਾਂਜੀ, ਬਾਕੀ ਹੁਣ ਤਿੰਨ ਚੌਂ ਚੌਂ ਪੰਜਾਂ ਮਹੀਨੇ ਤੱਕ ਇਹਨੇ ਵਧੀਆ ਏ ਆਈ ਦੇ ਕਾਬਲ ਆ, ਕੋਈ ਦਿੱਕਤ ਨਹੀਂ ਹੈਗੀ।
ਹੂੰ ਥੋੜੀ ਜਿਹੀ ਖੇਚਲ ਕਰਨੀ ਪੈਣੀ ਵੀ ਪੰਜੀ ਪੰਜ ਛੇ ਮਹੀਨੇ ਕੋਈ ਸਾਂਭ ਲਈ ਤੇ ਬੇਸ਼ੱਕ ਕੋਈ ਗਿਆਰਾਂ ਬਾਰਾਂ ਤੇਰਾਂ ਮਹੀਨਿਆਂ ਤੱਕ ਵੀ ਤਿਆਰੀ ਕਰ ਸਕਦਾ।
ਤੇ ਹਾਂ ਹਾਂਜੀ, ਆਰਾਮ ਨਾਲ ਬਣ ਜਾਣੇ, ਆਰਾਮ ਨਾਲ।
ਲਓ ਵੀ ਭਰਾਵੋ, ਰੇਟ ਤੁਹਾਨੂੰ ਦੱਸ ਦਿੱਤਾ। ਬਾਕੀ ਨਸਲ ਬਰੀਡ ਦੇ ਵਿੱਚ ਪੂਰੀ ਆ, ਜਰਸੀ ਬੱਚੀ ਆ ਤੇ ਕੱਦ ਕੁੱਦ ਸੋਹਣਾ ਕਰੂਗੀ, ਠੀਕ ਆ ਜੀ। ਕੱਦ ਵੈਸੇ ਹਾਈਟ ਸੋਹਣੀ ਕਰੂਗੀ। ਬਾਕੀ ਫੇਸ ਕੁਆਲਿਟੀ ਵੇਖੋ ਬਹੁਤ ਸੋਹਣੀ ਹੈ, ਛੋਟਾ ਕੰਨ ਤੇ ਡੂੰਘ ਡਾਂਗ ਉਸੇ ਤਰ੍ਹਾਂ ਬਿਲਕੁਲ ਦੋਨਾਂ ਅੱਖਾਂ ਦੇ ਵਿੱਚ।
ਅਜੇ ਪੰਜਾਂ ਛੇਆਂ ਮਹੀਨਿਆਂ ਦੀ ਆ, ਠੀਕ ਆ ਜੀ। ਸੋ ਇਹ ਨਗ ਨੇ ਟੋਟਲ ਅੱਜ ਵੀਰ ਹਰਜਾਬ ਸਿੰਘ ਉਹਨਾਂ ਦੇ ਕੋਲ ਪਿੰਡ ਚੰਬਲ। ਸੋ ਘਰੇਲੂ ਘਰ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਇਹ ਪਸ਼ੂ ਦਿਖਾਏ ਆ। ਸੋ ਐਨੀਮਲ ਤੁਹਾਨੂੰ ਚੰਗੇ ਲੱਗੇ ਹੋਣਗੇ, ਬਾਕੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਨਵੇਂ ਵੀਰਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ। ਸੋ ਚੰਗੇ ਪਸ਼ੂ ਆ, ਜਿਹੜੇ ਕਿਸੇ ਵੀਰ ਨੇ ਪਸ਼ੂ ਆਣ ਕੇ ਵੇਖਣੇ ਆ, ਤੁਸੀਂ ਤਸੱਲੀ ਕਰਨ ਦੇ ਲਈ ਪਿੰਡ ਚੰਬਲ ਵਿਜ਼ਿਟ ਕਰ ਸਕਦੇ ਜੀ। ਤੇ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਅੱਛਾ ਵੀਰ ਜੀ, ਇੱਕ ਆਪਣੇ ਨੰਬਰ, ਸੰਪਰਕ ਨੰਬਰ ਜ਼ਰੂਰ ਕਰ ਦਈਏ ਸ਼ੇਅਰ।
ਨੰਬਰ ਵੀਰ ਜੀ ਬਾਹਠ ਅੱਠ ਚਾਲੀ ਇਕਹੱਤਰ ਇਕਵੰਜਾ, ਬਾਹਠ ਅੱਠ ਚਾਲੀ ਇਕਹੱਤਰ ਇਕਵੰਜਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਭਰਾਵੋ, ਫਿਲਹਾਲ ਅੱਜ ਇਹ ਨਗ ਸੀਗੇ, ਨੰਬਰ ਵੀਰ ਹਰਜਾਬ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।